ਪੰਜਾਬ ਦੇ ਕੋਨੇ-ਕੋਨੇ ਤੋਂ ਅੱਜ ਇੱਥੇ ਬਹੁਤ ਛੋਟੇ ਜਿਹੇ ਸੱਦੇ ਤੇ ਤੁਸੀਂ ਪਹੁੰਚੇ ਹੋ, ਜਿਨ੍ਹਾਂ ਵਿੱਚ ਸਾਡੇ ਪੰਜਾਬ ਦਾ ਸਿਰ ਉੱਚਾ ਕਰਨ ਵਾਲੀਆਂ ਤੇ ਸਿਰ ਉੱਚਾ ਕਰਨ ਵਾਲੇ ਸਟੂਡੈਂਟਸ, ਟੌਪ ਦਸ ਜਿਹੜੇ 10ਵੀਂ ਦੇ, ਟੌਪ ਦਸ ਜਿਹੜੇ ਉਹ ਪਲੱਸ ਟੂ ਦੇ। ਤੇ ਮੈਂ ਸਾਰਿਆਂ ਨੂੰ, ਮਾਪਿਆਂ ਨੂੰ ਤੇ ਦੂਜੇ ਮਾਪੇ ਕਹਿੰਦੇ ਵੀ ਟੀਚਰ ਹੁੰਦੇ ਨੇ ਤੁਹਾਡੇ, ਟੀਚਰਸ ਨੂੰ, ਸਾਰੇ ਸ਼ਾਇਦ ਨਹੀਂ ਆਪ ਆਏ ਹੋਣਗੇ, ਉਹਨਾਂ ਦੇ ਹੈਡਮਾਸਟਰ ਜਾਂ ਪ੍ਰਿੰਸੀਪਲ ਆਏ ਹੋਣਗੇ। ਮੈਂ ਬਹੁਤ ਬਹੁਤ ਦਿਲੋਂ ਮੁਬਾਰਕਬਾਦ ਦਿੰਦਾ, ਬਹੁਤ ਬਹੁਤ ਵਧਾਈਆਂ ਦਿੰਦਾ ਤੁਹਾਨੂੰ ਕਿ ਮਿਹਨਤ ਰੰਗ ਲਿਆਈ ਹੈ। ਐਜੂਕੇਸ਼ਨ ਡਿਪਾਰਟਮੈਂਟ ਦੇ ਆਫੀਸਰ ਸਾਹਿਬਾਨ ਬੈਠੇ ਨੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਸਾਹਿਬ, ਸੈਕਟਰੀ ਅਨੰਤ ਮਿੱਤਰਾ ਜੀ ਔਰ ਜਿੰਨੇ ਵੀ ਪੰਜਾਬ ਦੀ ਸਿੱਖਿਆ ਨਾਲ ਸੰਬੰਧਿਤ ਅਫਸਰ ਨੇ, ਕਈ ਵਾਰੀ ਪਰਦੇ ਦੇ ਪਿੱਛੇ ਰਹਿ ਜਾਂਦੇ ਨੇ, ਉਹਨਾਂ ਦਾ ਨਾਮ ਨਹੀਂ ਆਉਂਦਾ, ਪਰ ਮਿਹਨਤ ਉਹਨਾਂ ਦੀ ਬਹੁਤ ਹੁੰਦੀ ਹੈ। ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਮੈਂ ਕੋਈ ਅੱਜ ਤੋਂ ਨਹੀਂ, ਮੈਂ ਜਦੋਂ ਤੋਂ ਫੇਮਸ ਹੋਇਆ ਕਲਾਕਾਰੀ 'ਚ, ਉਦੋਂ ਤੋਂ ਹੀ ਮੈਂ ਅਕਸਰ ਇਹ ਰਿਜ਼ਲਟ ਜਦੋਂ ਦੇਖਦਾ ਹੁੰਦਾ ਸੀ ਤਾਂ ਮੈਂ ਕਿਸੇ ਨਾ ਕਿਸੇ ਪੱਤਰਕਾਰ ਤੋਂ ਨੰਬਰ ਲੈ ਲੈਂਦਾ ਹੁੰਦਾ ਸੀ, ਜਿੱਥੋਂ ਖਬਰ ਲੱਗੀ ਹੁੰਦੀ ਸੀ ਕਿ ਮੈਂ ਵਧਾਈ ਦੇਣੀ ਚਾਹੁੰਦਾ ਉਹਨਾਂ ਬੱਚਿਆਂ ਨੂੰ ਜਿਹੜੇ ਫਸਟ, ਸੈਕੰਡ, ਥਰਡ ਆਏ ਨੇ। ਤੇ ਉਹ ਉਦੋਂ ਮੈਂ ਬਤੌਰ ਭਗਵੰਤ ਮਾਨ ਦੇ ਤੌਰ ਤੇ ਕਰਦਾ ਸੀ ਫੋਨ, ਕਿ ਉਹਨਾਂ ਨੂੰ ਵੀ ਚਾਅ ਚੜ੍ਹ ਜਾਂਦਾ ਸੀ ਵੀ ਕਈਆਂ ਨੂੰ ਤਾਂ ਯਕੀਨ ਨਹੀਂ ਆਉਂਦਾ ਸੀ ਵੀ ਜਿਹੜੇ ਸੀਡੀਆਂ ਕੈਸਟਾਂ ਵਾਲੇ ਭਗਵੰਤ ਮਾਨ, ਜੁਗਨੂ ਵਾਲੇ ਭਗਵੰਤ ਮਾਨ। ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਹੈ ਜਿਹਦੇ 'ਚ ਹੁਣ ਮੈਂ ਸਮਝ ਲਓ ਸਿੱਧਾ ਇਨਵੋਲਵ ਹਾਂ। ਤੇ ਹਰ ਰਿਜ਼ਲਟ ਜਿਹੜਾ, ਚਾਹੇ ਉਹ ਐਜੂਕੇਸ਼ਨ ਦਾ, ਚਾਹੇ ਉਹ ਹੈਲਥ ਦੇ ਵਿੱਚ ਰਿਜ਼ਲਟ ਜਿਹੜੇ ਨੇ, ਚਾਹੇ ਉਹ ਰੋਜ਼ਗਾਰ ਦੇ ਪਰਸੈਂਟੇਜ ਹੈ, ਚਾਹੇ ਉਹ ਇੰਡਸਟਰੀ ਕਿੰਨੀ ਆਈ, ਕਿੰਨੇ ਪੈਸੇ ਪੰਜਾਬ 'ਚ ਇਨਵੈਸਟ ਹੋਏ, ਚਾਹੇ ਉਹ ਸੜਕਾਂ ਦੀ ਗੱਲ ਕਰ ਲਓ, ਚਾਹੇ ਮੁਹੱਲਾ ਕਲੀਨਿਕਾਂ ਦੀ ਗੱਲ ਕਰ ਲਓ, ਭਾਵੇਂ ਟੋਲ ਪਲਾਜ਼ੇ ਬੰਦ ਕਰਨੇ, ਭਾਵੇਂ ਸੜਕਾਂ ਬਣਾਉਣੀਆਂ ਨੇ, ਲਾਇਬ੍ਰੇਰੀਆਂ ਖੋਲ੍ਹਣੀਆਂ ਪਿੰਡਾਂ 'ਚ, ਹਰ ਸਕੋਰ ਜਿਹੜਾ, ਹਰ ਰਿਜ਼ਲਟ ਜਿਹੜਾ ਮੇਰੇ ਲਈ ਅਹਿਮੀਅਤ ਰੱਖਦਾ। ਸੋ ਜਦੋਂ ਮੈਂ ਅਖਬਾਰ 'ਚ ਪੜ੍ਹਿਆ, ਮੈਂ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਦੋ ਦਿਨਾਂ ਬਾਅਦ ਹੁਣ ਦਸਵੀਂ ਦਾ ਵੀ ਆਉਣਾ ਤੇ ਆਪਾਂ ਇਕੱਠੇ ਹੀ ਬੁਲਾ ਕੇ ਚਾਹ ਪਾਣੀ ਪਿਆਉਂਦੇ ਹਾਂ ਘਰੇ। ਮੈਨੂੰ ਲੱਗਦਾ ਕਿ ਸ਼ਾਇਦ ਤੁਹਾਡੇ ਚੋਂ ਪਹਿਲੀ ਵਾਰ ਇੱਥੇ ਆਏ ਹੋਵੋਗੇ ਤੁਸੀਂ ਸਾਰੇ, ਪਹਿਲਾਂ ਤਾਂ ਕਦੇ ਕਿਸੇ ਨੇ ਬੁਲਾਇਆ ਨਹੀਂ। ਪਤਾ ਜੇ ਤੁਹਾਡੇ ਪਿੰਡ ਵੀ ਆ ਜਾਂਦੇ ਤਾਂ ਵੀ ਤੁਹਾਨੂੰ ਨੇੜੇ ਨਹੀਂ ਲੱਗਣ ਦਿੰਦੇ ਸੀ, ਤੇ ਤੁਸੀਂ ਸਾਡੇ ਘਰੇ ਆਏ ਹੋ। ਸੋ ਇਸ ਕਰਕੇ ਪਹਿਲਾਂ ਲੋਕਾਂ ਨਾਲੋਂ ਦੂਰੀਆਂ ਹੀ ਰੱਖੀਆਂ ਜਾਂਦੀਆਂ ਸੀ। ਪਰ ਫਿਊਚਰ ਦੇ ਵਕੀਲ ਵੀ ਇੱਥੇ ਬੈਠੇ ਨੇ, ਭਵਿੱਖ ਦੇ ਡਾਕਟਰ ਵੀ ਇੱਥੇ ਬੈਠੇ ਨੇ, ਫਿਊਚਰ ਦੇ ਇੰਜੀਨੀਅਰ ਵੀ ਇੱਥੇ ਬੈਠੇ ਨੇ, ਫਿਊਚਰ ਦੇ ਨੇਤਾ ਵੀ ਇੱਥੇ ਬੈਠੇ ਨੇ। ਸੋ ਜੋ ਜੋ ਤੁਹਾਡੀਆਂ ਇੱਛਾਵਾਂ ਨੇ, ਜੋ ਜੋ ਤੁਹਾਡੇ ਸੁਪਨੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਇਸ ਗੱਲ ਦੀ ਵਧਾਈ ਦੇਵਾਂਗਾ ਕਿ ਤੁਸੀਂ ਸੁਪਨਿਆਂ ਵੱਲ ਨੂੰ ਜਿਹੜੇ ਇੱਕ ਇੱਕ ਕਦਮ ਹੋਰ ਵੱਧ ਗਏ ਅੱਗੇ। ਔਰ ਉਸ ਤੋਂ ਗਾਹਾਂ ਅੱਗੇ ਵਧਾਈ ਦੇਵਾਂਗਾ ਮਾਪਿਆਂ ਨੂੰ, ਜਿਨ੍ਹਾਂ ਨੇ ਤੁਹਾਨੂੰ ਮੌਕਾ ਦਿੱਤਾ ਕਿ ਬੇਟਾ ਖੁੱਲ੍ਹ ਕੇ ਪੜ੍ਹੋ, ਕਿਉਂਕਿ ਮੈਂ ਦੇਖਿਆ ਪਹਿਲੇ ਤਿੰਨ ਸਥਾਨਾਂ ਤੇ ਵੀ ਕੁੜੀਆਂ ਨੇ, ਬਾਰ੍ਹਵੀਂ ਚ ਵੀ ਤੇ ਦੂ ਦਸਵੀਂ ਚ ਵੀ ਪਹਿਲੇ ਤਿੰਨ ਸਥਾਨਾਂ ਤੇ ਕੁੜੀਆਂ ਨੇ। ਆ ਜਿਹੜੀ ਪਰਸੈਂਟੇਜ ਕਹਿੰਦੇ ਆ ਚੇਅਰਮੈਨ ਸਾਹਿਬ ਵੀ ਇਕਾਨਵੇਂ ਪਚਾਨਵੇਂ, ਇਹ ਚਾਰ ਪੰਜ ਪਰਸੈਂਟ ਜਿਹੜੀ ਵਿਗੜੀ ਹੋਊ, ਇਹ ਸਾਡੇ ਕਰਕੇ ਵਿਗੜੀ ਹੋਊ, ਇਹ ਮੁੰਡਿਆਂ ਕਰਕੇ ਵਿਗੜੀ ਹੋਊ, ਨਹੀਂ ਤਾਂ ਸੌ ਪਰਸੈਂਟ ਹੀ ਆ ਜਾਂਦਾ ਕੁੜੀਆਂ ਦਾ ਰਿਜ਼ਲਟ ਤਾਂ। ਸੋ ਇਹ ਹੈਰਾਨੀ ਦੀ ਗੱਲ ਹੈ ਕਿ ਮੈਂ ਕੱਲ੍ਹ ਇਹ ਸਪੈਸ਼ਲੀ ਪਰਸੋਂ ਪੁੱਛਿਆ ਇਹ ਗੱਲ ਅਹ ਕਿ ਤੁਸੀਂ ਫਿਰ ਜੇ ਸਾਢੇ ਛੇ ਸੌ ਚੋਂ ਸਾਢੇ ਛੇ ਸੌ ਆ ਗਏ ਤਿੰਨ ਜਣਿਆਂ ਦੇ, ਤੁਸੀਂ ਫਿਰ ਰਿਜ਼ਲਟ ਕਿਵੇਂ ਪ- ਪਹਿਲੇ ਨੰਬਰ ਤੇ? ਉਹ ਕਹਿੰਦੇ ਜੀ ਫਿਰ ਉਮਰ ਮੁਤਾਬਕ ਅਸੀਂ ਕਰਦੇ ਹਾਂ ਕਿ ਸਭ ਤੋਂ ਜਿਹੜੀ ਛੋਟੀ ਹੈ ਉਹਨੂੰ ਪਹਿਲੇ ਨੰਬਰ ਤੇ ਕਰ ਲੈਂਦੇ ਹਾਂ, ਸਭ ਤੋਂ ਉਸ ਤੋਂ ਛੋਟੀ ਦੂਜੇ ਨੰਬਰ ਤੇ, ਉਸ ਤੋਂ ਛੋਟੀ ਤੀਜੇ ਨੰਬਰ ਤੇ। ਪਰ ਮੇਰੇ ਲਈ ਤੁਸੀਂ ਤਿੰਨੋਂ ਹੀ ਜਿਹੜੀਆਂ ਉਹ ਪਹਿਲੇ ਨੰਬਰ ਤੇ ਹੀ ਹੋ, ਕਿਉਂਕਿ ਜੰਮਣ ਮਰਨ ਜਿਹੜਾ ਜੰਮਣ ਮਰਨ ਉਹ ਆਪਣੇ ਹੱਥ 'ਚ ਨਹੀਂ ਹੈਗਾ, ਹੈਨਾ? ਸੋ ਇਸ ਕਰਕੇ ਅਹ, ਕੋਈ ਐਸੀ ਗੱਲ ਨਹੀਂ, ਪਰ ਤੇ ਤਿੰਨੇ ਹੀ ਸਾਡੇ ਲਈ ਤਾਂ ਬਰਾਬਰ ਹੋ। ਔਰ ਜਿਹੜੇ ਜਿਹੜੇ ਜਿਵੇਂ ਮੇਰੇ ਕੋਲ ਅ, ਸਾਰਾ ਕੁਝ ਡਾਟਾ ਪਿਆ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ ਅਠਾਨਵੇਂ ਪੁਆਇੰਟ ਚੁਰੰਜਾ ਪਰਸੈਂਟ ਅ, ਜਿਹੜਾ ਪਾਸ ਹੋਏ ਨੇ ਬੱਚੇ, ਪਹਿਲਾ ਸਥਾਨ ਅੰਮ੍ਰਿਤਸਰ ਜ਼ਿਲ੍ਹੇ ਦਾ। ਸੋ ਸੱਤ ਹਜ਼ਾਰ ਨੌਂ ਸਕੂਲਾਂ ਚੋਂ ਚਾਰ ਹਜ਼ਾਰ ਚੌਵੀ ਸਕੂਲਾਂ ਦਾ ਰਿਜ਼ਲਟ ਸੌ ਪਰਸੈਂਟ ਰਿਹਾ ਜੀ, ਚਾਰ ਹਜ਼ਾਰ ਚੌਵੀ, ਹਨਾ? ਸੋ ਸੋਲਾਂ ਵਿਦਿਆਰਥੀ ਜਿਹੜੇ ਨੇ ਮੈਰਿਟ ਲਿਸਟ ਚ ਆਉਣ ਵਾਲੇ, ਇਹ ਮੈਂ ਗੱਲ ਕਰਦਾ ਦਸਵੀਂ ਦੀ, ਸੋਲਾਂ ਵਿਦਿਆਰਥੀ ਨੇ ਜਿਹੜੇ ਉਹ ਰਾਸ਼ਟਰੀ ਤੇ ਸਟੇਟ ਲੈਵਲ ਦੇ ਪਲੇਅਰ ਵੀ ਨੇ। ਸੋ ਜਿਹੜਾ ਬੱਚਾ ਹੁਸ਼ਿਆਰ ਹੁੰਦਾ, ਉਹ ਸਾਰੇ ਪਾਸੇ ਹੁਸ਼ਿਆਰ ਹੁੰਦਾ। ਫਿਰ ਉਹ ਖੇਡਾਂ 'ਚ ਵੀ ਆਉਂਦਾ ਹੈ, ਉਹ ਕਲਚਰ ਐਕਟੀਵਿਟੀਆਂ 'ਚ ਵੀ ਉਹ ਅੱਗੇ ਹੁੰਦਾ ਹੈ, ਉਹਦਾ ਅਸਲ 'ਚ ਝਾਕਾ ਖੁੱਲ੍ਹ ਜਾਂਦਾ ਹੈ ਵੀ, ਕਿਉਂਕਿ ਮੈਂ ਵੀ ਇਦਾਂ ਹੀ ਕਰਦਾ ਸੀ। ਮੈਂ ਖੇਡਣ ਖੇਡ- ਖੇਡਣ ਪਾਸ- ਪਾਸੇ ਵੀ ਵਧੀਆ ਸੀ, ਪੜ੍ਹਾਈ 'ਚ ਵੀ ਵਧੀਆ ਸੀ, ਫਿਰ ਆਹ ਜਿਹੜੀ ਲਾਈਨ ਕਲਚਰ ਵਾਲੀ ਸੀ ਉਹਦੇ 'ਚ ਵੀ ਵਧੀਆ ਸੀ।